ਗੋਲ ਗੱਪਿਆਂ ਦਾ ਲੰਗਰ ਸ਼ਿਮਲਾਪੁਰੀ ਚ ਬਾਬਾ ਚਤਰ ਸਿੰਘ ਜੀ ਅਤੇ ਸੰਗਤਾਂ ਵੱਲੋਂ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਮੋਹਨਪੁਰਾ ਭੱਠਲ ਸਹਿਜਾ ਸਿੰਘ ਨੇੜੇ ਗੇਟ ਬ੍ਰਹਮਪੁਰਾ ਗੁਰਦੁਆਰਾ ਸ਼ਿਮਲਾਪੁਰੀ ਛਾਉਣੀ ਵਿਖੇ ਸੰਗਤਾਂ ਦੇ ਸਹਿਯੋਗ ਸਦਕਾ ਬਾਬਾ ਚਤਰ ਸਿੰਘ ਜੀ ਦੀ ਦੇਖ ਰੇਖ ਹੇਠ ਅੱਜ ਮਿਤੀ ਅਠਾਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਲਗਾਇਆ ਗਿਆ ਗੋਲ ਗੱਪਿਆਂ ਦਾ ਲੰਗਰ। ਬਾਬਾ ਜੀ ਨੇ ਕਿਹਾ, ਪਿਛਲੇ ਦਿਨੀ ਇਸ ਦਰਬਾਰ ਤੇ ਹੋਏ ਮੇਲੇ ਤੋਂ ਲੈ ਕੇ ਅੱਜ ਤੱਕ ਦਲ ਪੰਥ ਦਾ ਪੜਾਅ ਇੱਥੇ ਹੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਗੁਰੂ ਪਾਤਸ਼ਾਹ ਜੀ ਦੇ ਹੁਕਮਾਂ ਮੁਤਾਬਿਕ ਇੱਥੇ ਪੰਗਤ ਅਤੇ ਸੰਗਤ ਦਾ ਪਹਿਰਾ ਹੋਣਾ ਚਾਹੀਦਾ ਹੈ, ਕਿਉਂਕਿ ਆਲੇ ਦੁਆਲੇ ਪਿੰਡਾਂ ਦੇ ਲੋਕ ਇੱਥੇ ਸੇਵਾ ਤੇ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰ ਸਕਣ। ਇਸ ਦਰਬਾਰ ਨੂੰ ਇੱਥੋਂ ਤੱਕ ਲਿਆਉਣ ਵਿੱਚ ਇਹਨਾਂ ਪਿੰਡਾਂ ਦੇ ਸੇਵਾਦਾਰਾਂ ਦਾ ਅਤੇ ਦਲ ਪੰਥੀ ਬਾਬਾ ਸ਼ਹੀਦ ਸਿੰਘ ਢਾਬਸਰ ਵਾਲੇ ਅਤੇ ਬਾਬਾ ਚਤਰ ਸਿੰਘ ਜੀ ਸਾਥੀ ਨਿਹੰਗ ਸਿੰਘਾਂ ਦਾ ਬਹੁਤ ਵੱਡਾ ਸਹਿਯੋਗ ਹੈ, ਤਾਂ ਹੀ ਅਸੀਂ ਇੰਨੇ ਦਿਨਾਂ ਤੋਂ ਇੱਥੇ ਦਲ ਪੰਥੀ ਪੜਾਅ ਲਾ ਕੇ ਬੈਠੇ ਹਾਂ ਤੇ ਗੁਰੂ ਘਰ ਦੀ ਮਰਿਆਦਾ ਅਨੁਸਾਰ ਇੱਥੇ ਪੰਗਤ ਅਤੇ ਸੰਗਤ ਦਾ ਪ੍ਰਵਾਹ ਚੱਲਣਾ ਸ਼ੁਰੂ ਹੋ ਜਾਵੇ, ਤਾਂ ਹੀ ਅਸੀਂ ਦਲ ਪੰਥ ਸਮੇਤ ਇੱਥੇ ਡੇਰੇ ਲਾ ਕੇ ਬੈਠੇ ਹਾਂ। ਦੱਸ ਰਹੇ ਹਨ ਬਾਬਾ ਚਤਰ ਸਿੰਘ ਜੀ, ਉਹਨਾਂ ਨਾਲ ਬੈਠੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਅਤੇ ਜੱਸਾ ਭੱਠਲ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਾਬਾ ਚਤਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਪਿਛਲੇ ਦਿਨੀ ਬਹੁਤ ਵੱਡਾ ਸ਼ਿਮਲਾਪੁਰੀ 'ਚ ਮੇਲਾ ਕਰਾਇਆ ਗਿਆ ਆਪ ਜੀ ਵੱਲੋਂ, ਸੰਗਤਾਂ ਵੱਲੋਂ। ਇਸ ਦਰਬਾਰ ਤੇ, ਇਸ ਡੇ- ਡੇਰੇ ਤੇ ਅੱਜ ਵੀ ਦਲ ਪੰਥ ਆਪਣੀ ਹਾਜ਼ਰੀ ਲੈ ਕੇ ਬੈਠਾ ਹੈ। ਆਪ ਜੀ ਬੈਠੇ ਹੋ, ਦੱਸਣਾ ਚਾਹੋਗੇ ਦਰਬਾਰ ਸੰਬੰਧੀ ਇਹ ਦਰਬਾਰ ਨੂੰ ਕਿੰਨਾ ਕੁ ਆਪ ਜੀ ਅੱਗੇ ਲਿਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਭਾਗ ਕੌਰ ਸਾਹਿਬ, ਦਲ ਪੰਥ ਦਲ ਪੰਥ ਮਾਤਾ ਭਾਗ ਕੌਰ ਸਾਹਿਬ ਮਿਸ਼ਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕਿਆਂ ਵਾਲੇ, ਜਿਨ੍ਹਾਂ ਦਾ ਦਲ ਪੰਥ ਸੱਚਖੰਡ ਵਾਸੀ ਬਾਬਾ ਅਕਾਲ ਜੀ, ਬਾਬਾ ਸ਼ਹੀਦ ਜੀ ਇਹ ਸੰਪਰਦਾ ਚਲਾਈਆਂ। ਇਹ ਦਲ ਪੰਥ ਦਾ ਡੇਰਾ ਗੁਰਦੁਆਰਾ ਸ਼ਿਮਲਾਪੁਰੀ ਛਾਉਣੀ ਨਿਹੰਗ ਸਿੰਘ। ਇੱਥੇ ਦਲ ਪੰਥ ਦੀ ਸੇਵਾ ਜਿਹੜੀ ਬੜੇ ਲੰਮੇ ਸਮੇਂ ਤੋਂ ਆ। ਸਾਰਾ ਹੀ ਡੇਰਾ ਆਪਾਂ ਬਣਾਇਆ, ਕੁਛ ਨਹੀਂ, ਇਸੇ ਟੋਆ ਸੀ ਬੜਾ ਤਗੜਾ, ਡੇਰੀ ਨਾਲੋਂ ਡੂੰਘਾ ਸੀ ਜ਼ਿਆਦਾ, ਇੱਥੇ ਉਹ ਬੰਦ ਜਿਹਾ ਪਿਆ ਸੀ। ਤੇ ਇੱਥੇ ਇੱਕ ਨਿਹੰਗ ਸਿੰਘ ਜਗੀਰ ਸਿੰਘ ਬ੍ਰਹਮਪੁਰੇ ਦਾ ਹੈ, ਮਹਾਂਕਾਲ ਭਰਿਆ ਸਿੰਘ, ਬੜਾ ਲੰਮਾ ਸਮਾਂ ਤੇ ਟੋਏ 'ਚ ਬੈਠਾ ਰਿਹਾ, ਛੋੜਾ ਨਿਸ਼ਾਨ ਨੀਲਾ ਚਲਾ ਕੇ ਸ਼ਹੀਦਾਂ ਦਾ। ਇਹ ਚਲੋ ਮਹਾਰਾਜ ਨੇ ਸੁਣ ਲਈ ਜਗ੍ਹਾ ਦੀ, ਮਹਾਂਪੁਰਖ ਬਾਬਾ ਸ਼ਹੀਦ ਜੀ ਆਏ ਇੱਥੇ, ਦਲ ਪੰਥ ਆਇਆ ਤੇ ਡੇਰਾ ਸਾਰਾ ਬਣਾਇਆ, ਨਿਸ਼ਾਨ ਸਾਹਿਬ ਚਲਾਏ, ਸਾਰੇ ਡੇਰੇ ਦੀ ਤੌਤ ਹੋਈ ਹੈ। ਮਹਾਰਾਜ ਗੁਰੂ ਦੀ ਕਿਰਪਾ ਕੀਤੀ ਦਲ ਪੰਥ ਨੇ, ਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਐਤਵਾਰ ਜਿਹੜਾ ਹੈ।
ਆਪਣੇ ਵੱਡੇ ਵੀ ਐਤਵਾਰ ਮਨਾਉਂਦੇ ਆ। ਅੱਜ ਸਿੰਘਾਂ ਵਿਚਾਰ ਬਣਾ ਲਈ ਵੀ ਗੋਲ ਗੱਪੇ ਤੇ ਲੰਗਰ ਲਾਈਏ। ਗੋਲ ਗੱਪੇ ਕੱਢ ਰਹੇ ਸੰਗਤਾਂ ਨੂੰ ਵਰਤਾਉਣ ਵਾਸਤੇ। ਅੱਜ ਵੀ ਸੰਗਤਾਂ ਪਹੁੰਚੀਆਂ ਐਤਵਾਰ ਇੱਥੇ। ਗੁਰੂ ਸਾਹਿਬ ਕਿਰਪਾ ਕਰਨ ਦਾ ਪੰਥ ਇੱਥੇ ਆ, ਇਹ ਕਰਕੇ ਵੀ ਜੋੜ ਮੇਲੇ ਅੱਜ ਜੋੜ ਮੇਲਾ ਸੋ ਬਣਿਆ। ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਮੇਰਾ ਕਰ
ਆਪ ਜੀ ਬਾਬਾ ਜੀ ਚਾਹੁੰਦੇ ਜੋ ਕਿ ਹਰ ਐਤਵਾਰ ਇੱਥੇ ਸਤਸੰਗ ਹੋਇਆ ਕਰੇ, ਸੰਗਤਾਂ ਦਾ ਲੰਗਰ ਲੱਗਿਆ ਕਰੇ ਤੇ ਵੱਧ ਤੋਂ ਵੱਧ ਦਲ ਪੰਥ ਵੀ ਇੱਥੇ ਆਣ ਕੇ ਸਹਿਯੋਗ ਕਰਿਆ ਕਰੇ, ਇਲਾਕੇ ਦੀਆਂ ਸੰਗਤਾਂ ਸਹਿਯੋਗ ਕਰਨ।
ਲੰਗਰ ਪਾਣੀ ਲੱਗਿਆ। ਅੱਜ ਅੱਜ ਇਹੋ ਬਸ ਵੱਡੀ ਗੱਲ ਇਹੋ ਹੀ ਆ। ਗੁਰੂ ਕੀ ਸੰਗਤ ਐਤਵਾਰ ਇੱਥੇ ਜੁੜੇ, ਰੱਬ ਰੱਬ ਕਰੇ, ਬੇਨਤੀ ਕੇ ਮਹਾਰਾਜ ਦੀਆਂ ਪ੍ਰਵਾਨ ਹੁੰਦੀਆਂ ਇੱਥੇ ਸੰਗਤ ਦੀਆਂ। ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ। ਇਹ ਜੋੜ ਮੇਲਾ ਜਿਹੜਾ ਇੱਥੇ ਮਨਾਇਆ ਗਿਆ ਵੱਡਾ ਮਾਲ ਪੂੜੇ ਦਾ ਲੰਗਰ। ਹੁਣ ਅੱਜ ਐਤਵਾਰ ਦਾ ਜਦ ਐਤਵਾਰ ਵੀ ਜੋੜ ਮੇਲਾ ਹੀ ਅੱਜ ਸੰਗਤ ਆਈ ਹੈ ਗੁਰੂ ਦੀ। ਮਾਲ ਨਿਕਲਦਾ ਗੋਲ ਗੱਪੇ ਲੰਗਰ ਪ੍ਰਸ਼ਾਦਾ ਪਾਣੀ ਚੱਲ ਰਿਹਾ, ਗੁਰੂ ਕੇ ਸੰਗਤਾਂ ਛਕ ਰਹੀਆਂ। ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਜੋੜ ਮੇਲਾ।
ਇਹ ਦਿਨ ਮਨਾਇਆ ਜਾਵੇ ਐਤਵਾਰ ਇਸ ਜਗ੍ਹਾ ਤੇ, ਇਸ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਰਹਿਣ, ਆਪ ਜੀ ਇਹੀ ਚਾਹੁੰਦੇ ਹੋ।
ਹਾਂ ਪਿੰਡ ਹਾਂਜੀ, ਗੁਰੂ ਕਿਰਪਾ ਕਰਨ, ਹਾਂਜੀ, ਇਹੋ ਚਾਹੁੰਦੇ ਨੇ।
ਅੱਛਾ ਜੀ ਮਹਾਂਪੁਰਖੋ, ਆਪ ਜੀ ਨੇ ਸਾਡੇ ਚੈਨਲ ਵਿਚਾਰ ਦਿੱਤੇ, ਬਹੁਤ ਪਿਆਰਾ ਆਪ ਜੀ ਸਮਾਜ ਸੇਵੀ ਪ੍ਰਬੰਧ ਕੀਤਾ ਹੈ। ਇੱਥੇ ਸਮਾਜ ਦੀ ਸੇਵਾ, ਮਨੁੱਖਤਾ ਨੂੰ ਰੱਬ ਨਾਲ ਜੋੜਨ ਦੀ ਸੇਵਾ ਆਪ ਜੀ ਕਰਦੇ ਰਹਿੰਦੇ ਜੋ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ, ਸਮਾਂ ਮਿਲਿਆ ਆਪ ਜੀ ਦਰਸ਼ਨਾਂ ਲਈ ਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ। ਇਹ ਇਹ ਜਿਹੜਾ
ਬਾਬਾ ਜੀ, ਜਿਵੇਂ ਸ਼ਿਮਲਾਪੁਰੀ ਨਾਂ ਰੱਖਿਆ ਆਪਾਂ ਦਰਬਾਰ ਦਾ, ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣ ਰਿਹਾ ਹੈ। ਆਪ ਜੀ ਇਸ ਇਲਾਕੇ ਦੇ ਨਗਰਾਂ ਦੇ ਬਾਰੇ ਵੀ ਦੱਸਣਾ ਚਾਹੋਗੇ ਸਾਡੇ ਚੈਨਲ ਨੂੰ ਕਿ ਨਗਰ ਕਿੰਨੇ ਕੇ ਇਸ ਦਰਬਾਰ ਨਾਲ ਜੁੜੇ ਆ?
ਇਹ ਨਗਰ ਹੈਗੇ ਪੰਜ ਛੇ ਨਗਰ ਆ। ਨਗਰ ਮੋਹਨਪੁਰ, ਭੱਠਲ, ਬ੍ਰਹਮਪੁਰਾ, ਰਾਣੀਵਾਲਾ, ਰਾਹ ਚਾਲ, ਸੰਗਤਪੁਰਾ, ਮਰਿਆ ਦੋਵੇਂ ਨਿੱਕਾ ਵੱਡਾ। ਇਹਨਾਂ ਨਗਰਾਂ ਦੇ ਸਹਿਯੋਗ ਦੇ ਨਾਲ ਸਾਰਾ ਇਹ ਇੱਥੇ ਸੇਵਾ ਸੇਵਾ ਦੇ ਜੋ ਆਉਂਦੀ।
ਸੰਗਤਾਂ ਨੂੰ ਸੇਵਾ ਆਉਂਦੀ ਹੈ। ਜਿਵੇਂ ਇੱਧਰ ਵੱਡਾ ਗੁਰਦੁਆਰਾ ਡੇਰਾ ਸਾਹਿਬ ਦਾ, ਇੱਧਰ ਚੋਹਲਾ ਸਾਹਿਬ, ਉਹਨਾਂ ਸੈਂਟਰ 'ਚ ਪੈਂਦਾ ਸ਼ਿਮਲਾਪੁਰੀ।
ਹਾਂਜੀ, ਹਾਂ ਸਭ
ਅੱਛਾ ਜੀ ਮਹਾਂਪੁਰਖੋ, ਆਪ ਜੀ ਨੇ ਵਿਚਾਰ ਦਿੱਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਿੰਘਾ ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ ਸਿੰਘਾ ਟੀਵੀ ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।